ਗੱਲ ਕੀ? ਮੈਂ ਤੈਨੂੰ ਕੀ ਕਿਹਾ ਸੀਗਾ ਵੀ ਇਹੋ ਜਿਹੇ ਕੰਮ ਪੁੱਠੇ ਨਹੀਂ ਕਰਨੇ ਤੂੰ, ਹੈ ਹਟਦੀ ਕਾਹਤੋਂ ਨਹੀਂ?
ਨੀ ਮੈਂ ਭੁੱਖੀ ਮਰ ਜਾ ਨੀ ਤੇਰੇ ਤੇਰੇ ਮੈਥੋਂ ਨਹੀਂ ਵੱਟੇ ਜਾਣਗੇ।
ਹੈਂ? ਹੂੰ ਲਹੂ ਪੀਤਾ ਤੂੰ ਮੇਰਾ, ਹੈ? ਗੱਲ ਕੀ ਤੈਨੂੰ, ਹੈ? ਚੱਲ ਹੈਂ? ਚੱਲ ਤੈਨੂੰ ਅੱਜ ਮੈਂ ਨਿਖੇੜਾ ਅੱਜ।
ਝੱਟ ਤੈਨੂੰ ਮੈਂ ਵੀ ਕੱਢ। ਆਹੋ ਜਿਵੇਂ ਮੇਰਾ ਪੀਤਾ।
ਚੱਲ ਆ ਇੱਧਰ, ਨਿਕਲ ਬਾਹਰ ਘਰੋਂ, ਤੂੰ ਘਰੋਂ ਨਿਕਲ, ਇੱਧਰ ਨਿਕਲ, ਇੱਧਰ ਇੱਧਰ ਆ, ਹਾਂ ਇੱਧਰ ਆ, ਇੱਧਰ ਆ, ਇੱਧਰ ਆ।
ਆਏ ਨੀ ਮੈਂ ਉੱਠਦੀ, ਆਏ ਨੀ ਮੈਂ ਨਿਕਲ, ਮੈਂ ਤਾਂ ਇੱਥੇ ਬੈਠੂੰਗੀ। ਵੇ ਆਏ ਵੇ ਪੁੱਤ, ਵੇ ਮਾਰਤਾ ਵੇ ਲਾਵਾਂ ਜੀ।
ਹੂੰ ਗੱਲ ਕੀ?
ਆਏ ਨੀ ਮੈਂ ਜਾਂਦੀ, ਆਏ ਨੀ, ਆਏ ਨੀ ਮੈਂ ਜਾਂਦੀ।
ਹਟੇਂਗਾ ਕਿ ਤੂੰ ਨਹੀਂ ਹਟੇਂਗਾ ਕਿ ਨਹੀਂ? ਹੈ ਦੱਸ ਨਾ, ਆ ਜਾ ਇੱਧਰ।
ਛੱਡੋ ਨੀ ਵੇ, ਵੇ ਛੱਡੋ ਵੇ, ਵੇ ਆਏ ਵੇ ਪੁੱਤ।
ਲੈ ਕੀ ਗੱਲ ਆ ਭਰਾਵਾ?
ਕੀ ਗੱਲ ਹੈ? ਕੀ ਗੱਲ ਹੈ? ਕੀ ਗੱਲ?
ਪਾਸੇ ਹਟ ਜਾ, ਸਾਡੇ ਘਰ ਦੀ ਗੱਲ ਆ।
ਕੀ ਗੱਲ ਹੈ?
ਹੈ ਲਹੂ ਪੀਤਾ ਨਹੀਂ ਤੂੰ ਤੂੰ ਸ਼ਰੀਕ ਆ, ਤੂੰ ਸਾਡੇ
ਹਾਏ ਮੈਨੂੰ ਮਾਰਤਾ, ਹਾਏ ਮੈਨੂੰ ਮਾਰਤਾ,
ਪਰੇ ਦਫਾ ਹੋ, ਪਰੇ ਦਫਾ
ਘਰੇ ਕੀ ਕਰਦਾ
ਹਾਏ ਮੈਨੂੰ
ਹੋ।
ਹੈ? ਤੂੰ ਪਾਸੇ ਹੋ ਜਾ ਵੀਰ ਜੀ, ਤੈਨੂੰ
ਮਾਰਦੀ ਐ,
ਕੰਜਰਾਂ
ਮੈਂ
ਹਾਏ ਮੈਨੂੰ
ਦੀ ਨੇ
ਇੱਜ਼ਤ ਕਰਦੀ ਤੇਰੀ, ਤੂੰ ਪਾਸੇ ਹੋ
ਮਾਰਤਾ,
ਤੂੰ ਵੇਖ ਲਈ ਤੇਰੀ ਇੱਜ਼ਤ ਮੈਂ
ਜਾ। ਹਾਂ ਤੂੰ ਨਿਕਲ ਬਾਹਰ ਇੱਥੋਂ।
ਹਾਏ ਪੁੱਤ ਮਾਰਤਾ ਮੈਨੂੰ ਇਹਨੇ।
ਕਿੱਥੋਂ ਪਤਾ ਨਹੀਂ
ਮੇਰੀ ਗੱਲ ਸੁਣ, ਤੂੰ ਮੇਰੇ ਘਰ ਵਾਲੇ ਦਾ ਭਰਾ ਹੋਏਗਾ, ਮੇਰਾ ਤੂੰ ਸ਼ਰੀਕ ਆ, ਤੂੰ ਇੱਥੇ ਕੀ ਕਰਦਾ?
ਤੇਰੇ ਘਰ ਵਾਲੇ ਦਾ ਭਰਾ ਹੋਊਗਾ, ਤੇਰਾ ਤੇਰਾ ਸ਼ਰੀਕ ਹੈ, ਤੇਰਾ ਸ਼ਰੀਕ ਰਹੂੰਗਾ ਮੈਂ।
ਤੇਰਾ ਘਰ ਬਾਹਰ ਅੱਡ ਵੱਡ ਆ ਨਾ ਤੂੰ,
ਪਰ ਮੇਰੀ ਗੱਲ ਸੁਣ ਲੈ ਪੰਜਾਬੀ ਚ, ਸਾਡੀ ਮਾਂ ਨੂੰ ਹੱਥ ਲਾਇਆ ਨਾ ਤੂੰ, ਤੈਨੂੰ ਭੁਗਤਣਾ ਪਊਗਾ ਇਹ।
ਤੂੰ ਅੱਡ ਵੱਡ ਆ ਨਾ।
ਅੱਛਾ, ਅੱਡ ਬੜੂ ਸਾਡੀ ਮਾਂ ਦੇ ਜੁੰਡੇ ਪੱਟੇਂਗੀ?
ਸਾਨੂੰ ਤਾਂ ਇਹਨਾਂ ਨੇ ਕ- ਕਰਤਾ ਕੰਗਾਲ ਸਣੇ, ਇਹਨੇ ਤਾਂ ਸਣੇ ਦੇ ਪੁੱਤ ਨੇ ਮੈਨੂੰ ਤਾਂ।
ਕੀ ਕਰਦਾ, ਕੀ ਗੱਲ ਤੈਨੂੰ ਇਹਨਾਂ ਨੇ?
ਹਾਂ ਤੂੰ ਡੇਢ ਲੱਖ ਤਨਖਾਹ ਲੈਣਾ, ਤੇਰੇ ਪੈਸੇ ਬੋਲਦੇ ਤੇਰੇ ਚ।
ਡੇਢ ਲੱਖ ਤਨਖਾਹ ਨਸ਼ੇੜੀ ਕਿਹਨੇ ਬਣਾ?
ਮੈਨੂੰ ਤਾਂ ਨਸ਼ੇੜੀ ਦੇ ਕੱਲੇ ਦੇ ਪੱਲੇ ਪਾਇਆ ਤੁਸੀਂ।
ਡੇਢ ਲੱਖ ਆਪਦਾ ਪੜ੍ਹਾਈ ਲਿਖਾਈ ਦੇ ਸਿਰ ਤੇ ਲੈਣਾ।
ਹਾਂ ਪੜ੍ਹਾਈ ਤੇ ਇਹਦੇ ਬਾਰੇ ਪੜ੍ਹਾਈ ਕਿੱਧਰ ਗਈ? ਉਹਨੂੰ ਤਾਂ ਭੇਡਾਂ ਜੋਗਾ ਵੀ ਨਹੀਂ ਤੁਸੀਂ ਛੱਡਿਆ।
ਤੇ ਭੇਡਾਂ ਚੋਂ ਕਹਿੰਦਾ ਫਿਰ।
ਹਾਂ ਲਹੂ ਪੀਤਾ ਹੈ।
ਅੱਛਾ, ਨਸ਼ੇੜੀ ਕਿਹਨੇ ਬਣਾਇਆ ਉਹਨੂੰ? ਕਿਹਨੇ ਬਣਾਇਆ ਨਸ਼ੇੜੀ ਉਹਨੂੰ? ਉਹ ਕਾਹਦੇ ਨਾਲ ਬਣਾਇਆ?
ਨਸ਼ੇੜੀ ਬਣਾਇਆ ਇਹਦੀ ਮਾਂ ਨੇ। ਹਾਂ ਪੈਸੇ ਦੇ ਦੇ ਕੇ ਚੋਰੀ। ਹਾਂ
ਚੋਰੀ ਪੈਸੇ ਦੇ ਦੇ ਨਹੀਂ, ਪੰਦਰਾਂ ਸਾਲ ਹੋ ਗਏ ਤੇਰੇ ਵਿਆਹ ਨੂੰ, ਅੱਜ ਪਿਛਲੇ ਤਿੰਨ ਸਾਲ, ਤਿੰਨ ਚਾਰ ਸਾਲਾਂ ਦਾ ਨਸ਼ਾ ਕਰਨ ਲੱਗਿਆ ਉਹ ਤੈਥੋਂ ਅੱਕ ਕੇ, ਤੇਰੀਆਂ ਕਰਤੂਤਾਂ ਤੋਂ ਅੱਕ ਕੇ ਆਹ ਜਿਹੜਾ ਕੁਛ ਕਰਦੀ ਆ ਤੂੰ।
ਹਾਂ
ਆ ਮਾਂ ਤੈਨੂੰ ਤੇਰੇ ਪੱਲੇ ਇਸ ਕਰਕੇ ਪਾਈ ਆ ਵੀ ਤੂੰ ਜੁੰਡੇ ਪੱਟੇ ਦੇ।
ਜੁੰਡੇ ਪੱਟੇ ਤੇ ਇਹ ਕਿੰਨਾ ਕੁਛ ਰਸੋਈ 'ਚ ਗੰਦ ਪਾਈ ਰੱਖਦੀ ਸਾਰੀ ਦਿਹਾੜੀ। ਹਾਂ ਕੀ ਗੱਲ ਆ, ਮੈਂ ਇਹਨਾਂ ਦੀ ਗੋਲੀ ਰੱਖੀ ਮੈਂ ਸਾਰੀ ਦਿਹਾੜੀ ਮੈਂ ਸਫਾਈ ਕਰਾਂ?
ਅੱਛਾ, ਰਸੋਈ 'ਚ ਤੂੰ ਬੈ ਤੇ ਜੇ ਤੂੰ ਵੜਦੀ ਰਸੋਈ 'ਚ ਤਾਂ ਮਹਿਕਾਂ ਆਉਂਦੀਆਂ ਤੇ ਇਹ ਵੜਦੀ ਤੇ ਗੰਦ ਪੈਂਦਾ।
ਹਾਂ ਹਾਂ ਜਦੋਂ ਕਦੋਂ ਜੀ ਕਰਦਾ ਭਾਂਡੇ ਨੂੰ ਕਿਹੜੇ ਨੂੰ ਚੱਕ ਕੇ ਵਿੱਚ ਪਾ ਦਿੰਦੀ ਐ, ਸਿੰਕ ਦੇ ਜਿਹੜੇ ਨੂੰ। ਦਿਮਾਗ ਹਿੱਲੇ ਵਾਲੀ ਮੇਰੇ ਪੱਲੇ ਪਾਈ ਵੀ ਆ।
ਭਾਤੀ ਦਿਮਾਗ ਹਿੱਲੇ ਵਾਲੀ ਤੇਰੇ ਪੱਲੇ, ਤੈਨੂੰ ਸ਼ਰਮ ਨਹੀਂ ਹਯਾ ਨਹੀਂ, ਜਿਵੇਂ ਕਿਸੇ ਮਾਂ ਨੇ ਜੰਮਿਆ ਨਹੀਂ ਹੁੰਦਾ, ਜਿਵੇਂ ਕਿਤੇ ਉੱਤੋਂ ਡਿੱਗ ਪਈ ਹੁੰਦੀ ਹੈ, ਤੈਨੂੰ ਮਾਂ ਪਿਓ ਦੀ ਕਦਰ ਹੀ ਨਹੀਂ ਪਤਾ।
ਹਾਂ ਲਹੂ ਪੀਤਾ ਹੈ। ਹਾਂ ਕਦਰ ਨਹੀਂ ਪਤਾ।
ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਨੂੰਹਾਂ ਜਿਹੜੀਆਂ ਧੀਆਂ ਵੀ ਬਣਦੀਆਂ ਹੁੰਦੀਆਂ ਕਿਤੇ ਜਾ ਕੇ।
ਧੀਆਂ ਬੰਦ ਕੋ। ਮੇਰੀ ਗੱਲ ਸੁਣ। ਅੱਛਾ ਤੂੰ ਤਾਂ ਕਰਾਉਣਾ ਇੰਨੇ ਰਾਜ ਹੈ ਤੇ ਇਹਨਾਂ ਨੇ ਇਹਨਾਂ ਨੂੰ ਪੁੱਛ ਵੀ ਮੇਰਾ ਇਹ ਕੀ ਕਰਦੇ ਆ? ਰਹਿੰਦ ਖੁੰਦ ਮੇਰੇ ਖਾਣ ਨੂੰ ਪੱਲੇ ਪਾਏ ਵੀ ਆ ਤਾਂ।
ਕੀ ਕਰ ਕਿਉਂ ਰਹਿੰਦ ਖੂੰਹਦ ਕਾਹਦੀ ਹੈ?
ਹੈਂ
ਬਾਪੂ ਜਦੋਂ ਦਾ ਮਰਿਆ ਨਾ, ਜਦੋਂ ਦੀ ਬਾਪੂ ਦੀ ਪੈਨਸ਼ਨ ਹੈ ਜਿਹੜੀ ਚੌਵੀ ਹਜ਼ਾਰ, ਸਾਢੇ ਚੌਵੀ ਹਜ਼ਾਰ ਪੈਨਸ਼ਨ ਬਾਪੂ ਦੀ ਆਉਂਦੀ ਹੈ, ਪੰਦਰਾਂ ਸੋਲਾਂ ਸੌ ਰੁਪਈਆ ਪੈਨਸ਼ਨ, ਬੁਢਾਪਾ ਪੈਨਸ਼ਨ ਮਾਤਾ ਦੀ ਆਉਂਦੀ ਹੈ।
ਤੇ ਮੁੱਲ ਸਾਨੂੰ ਇਹ ਮੈਨੂੰ ਆਂ ਦੱਸ, ਜਿਹੜਾ ਇਹਦਾ ਮੈਂ ਗੰਦ ਧੋਨੀ ਆ ਤੇ ਮੈਂ ਫ੍ਰੀ ਲੈਣੀ ਆ? ਹੈ
ਅੱਛਾ, ਪੱਚੀ ਸਤਾਈ ਹਜ਼ਾਰ ਰੁਪਈਆ ਤੇਰੇ ਢੂਏ 'ਚ ਵੜ ਜੇ ਤੇ ਗੰਦ ਕੋਈ ਹੋਰ ਧੋਊਗਾ ਆ ਕੇ? ਤੂੰ ਇੰਨੀ ਔਖੇ
ਮੈਂ ਤਾਂ ਇਹੀ ਕਰਨਾ, ਮੈਂ ਤਾਂ ਇਹੀ ਕਰਨਾ, ਜਾਂ ਜਿਹੜਾ ਕੋਈ ਮਰਜ਼ੀ ਕਰ ਲੋ ਜੇ।
ਤੂੰ ਸ਼ੁਕਰ ਕਰ ਰੱਬ ਦਾ ਵੀ ਤੇਰੀ ਜਠਾਣੀ ਇੱਥੇ ਹੈ ਨਹੀਂ।
ਹਾਂ
ਜੋ ਹੁੰਦੀ ਨਾ, ਜਿਹੜੇ ਸਾਡੀ ਮਾਂ ਦੇ ਜੁੰਡੇ ਨੂੰ ਹੱਥ ਪਾਇਆ ਨਾ, ਤੇਰੇ ਜੁੰਡੇ ਪੱਟ ਕੇ ਕੱਲਾ ਕੱਲਾ ਵਾਲ ਕਰਾ ਦਿੰਦਾ ਮੈਂ ਉਹਦੇ ਕੋਲੋਂ। ਮੈਂ ਤੂੰ ਲਿਹਾਜ਼ ਕਰਦਾ ਇਸ ਗੱਲ ਦੀ, ਤੂੰ ਜਨਾਨੀ ਐ, ਲਿਹਾਜ਼ ਕਰਦਾ, ਤੂੰ ਮੇਰੇ ਛੋਟੇ ਥਾਂ ਲੱਗਦੀ, ਮੈਂ ਤਾਂ ਤੇਰੇ ਦੇ ਹੱਥ ਨਹੀਂ ਚੁੱਕ ਸਕਦਾ, ਮੈਂ ਪਾੜ ਕੇ ਦੋ ਬਣਾ ਦਿੰਦਾ।
ਕਰਾ ਦਿੰਦਾ।
ਤੂੰ ਸਾਡੀ ਮਾਂ ਦੇ ਹੱਥ ਚੁੱਕਿਆ।
ਲਾ ਉਹਨੂੰ ਫੋਨ ਪਤੰਦਰ ਨੂੰ, ਲਾ ਉਹਨੂੰ ਪਤੰਦਰ ਨੂੰ ਫੋਨ।
ਲਾਉਣਾ ਲਾਉਣਾ ਹਰਾਮ ਜਾਂਦਾ, ਪਤਾ ਨਹੀਂ ਕਿੱਥੇ ਮਰਿਆ ਉਹ। ਚੁੱਪ ਕਰ ਆ, ਮੈਂ ਕਰਦਾ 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 ਗੱਲ ਉਹਦੇ ਨਾਲ ਕੰਜਰ ਨਾਲ।
ਮੈਂ ਅੱਜ ਉਹਨੂੰ ਵੀ ਉਹਦਾ ਹੀ ਪਾੜਾ ਸਿਰ ਉਹਦਾ ਕੰਜਰ ਦਾ। ਹਾਂ
ਕਿੱਥੇ ਗਿਆ ਬੀਬੀ ਉਹ?
ਸੇਵਾ ਕਰਨ ਗਿਆ ਡੇਰੇ 'ਚ।
ਗਿਆ ਸਾਲਾ ਸੇਵਾ ਕਰਨ ਉਹਦਾ।
ਚੌਵੀ ਘੰਟੇ ਕੁੜ ਕੁੜ ਲੱਗੀ ਰਹੂਗੀ।
ਚੁੱਪ ਕਰ ਜਾ, ਮੈਨੂੰ ਗੱਲ ਕਰ ਦੇ ਉਹਦੇ ਨਾਲ।
ਹੂੰ ਜਾ ਲਾ ਲਓ ਫੋਨ, ਕਰ ਲਓ ਜਿਹੜਾ ਕੋ ਕਰਦੇ ਆ।
ਹੈਲੋ,
ਹਾਂਜੀ ਬਾਈ ਜੀ।
ਉਹ ਹੈਰੀ ਕਿੱਥੇ ਆ ਤੂੰ?
ਮੈਂ ਸੇਵਾ ਕਰਨ ਗਿਆ ਵਾਂ ਬਾਈ।
ਉਹ ਸਾਲਾ ਸੇਵਾ ਦਾ, ਇਧਰ ਮਾਂ ਦੀ ਸੇਵਾ ਬਣਾਤੀ ਤੇਰੇ ਘਰ ਵਾਲੀ ਨੇ ਕੰਜਰਾ। ਤੂੰ ਸੇਵਾ ਦੇ ਢੂਏ 'ਚ ਬੜੇ ਗਿਆ ਡੇਰੇ 'ਚ ਸੇਵਾ ਕਰਨ, ਸਾਲੇ ਡੇਰਿਆਂ ਦੇ ਹੁਣ ਤਾਂ ਆ ਮਾਂ ਦੇ ਜੁੰਡੇ ਪੱਟਦੇ ਨੇ ਘਰ ਵਾਲੀ ਨੇ ਤੇਰੀ ਨੇ।
ਲਾ ਦੇ ਉਂਗਲਾ ਹੋਰ। ਜਿਹੜੇ ਮੇਰੇ ਪੱਟੇ ਉਹ ਨਹੀਂ ਯਾਦ।
ਕੋਈ ਗੱਲ ਨੀ, ਘਰੇ ਆ ਤੂੰ, ਘਰੇ ਫਟਾਫਟ, ਕੰਜਰ ਨਾ ਹੋਵੇ ਕਦੋਂ ਦਾ।
ਹਾਂ ਹਾਂ, ਜਿਹੜਾ ਯਾਦ ਨਹੀਂ ਉਹ।
ਸੇਵਾ ਮਾਂ ਪਿਓ ਦੀ ਕਰ ਲਾ, ਸੇਵਾ ਕਰਨੀ ਹੈ ਤਾਂ ਘਰੇ ਆ ਛੇਤੀ।
ਮੈਂ ਮੈਂ ਆ ਜਾਂਦਾ ਬਾਈ ਜੀ।
ਆ ਜਾ ਨਾ ਆਉਣ ਦੇ ਉਹਨੂੰ ਵੀ ਕੰਜਰ ਨੂੰ, ਕਰਦੀ ਉਹਦੇ ਨਾਲ ਵੀ ਗੱਲ, ਉਹਦਾ ਵੀ ਪਾੜਦੀ ਐ ਸਿਰ ਉਹਦਾ ਵੀ।
ਕੋਈ ਨਹੀਂ ਕਰਦੇ ਤੇਰੇ ਨਾਲ ਵੀ। ਮਾਤਾ ਬੈਠ
ਨਸ਼ੇ ਪੱਤੇ ਵਾਲੇ ਮੇਰੇ ਪੱਲੇ ਪਾਏ ਵੀ ਆ।
ਇੱਥੇ, ਬੈਠ ਤੂੰ।
ਨਹੀਂ ਤੂੰ ਆਪਦੇ ਘਰ ਵਾਲੀ ਨੂੰ ਕਿਤੇ ਕੇਕ ਕਟਾਲੇ, ਕਿਤੇ ਉਹਨੂੰ ਘੁਮਾਉਣ ਲੈ ਕੇ ਗਿਆ, ਮੇਰੇ ਕਦੇ ਚੋਚ ਕੀਤੇ ਇਹਨਾਂ ਨੇ? ਹੈ ਸਾਰੀ ਦਿਹਾੜੀ ਇਹਦੇ ਗੰਦਾ ਸੁੱਥਣਾ, ਦੁੱਗਣਾ ਖਾਂਦੀ ਹੈ ਤਾਂ ਦੁੱਗਣਾ ਹੀ ਹੱਗਦੀ ਹੈ ਇਹ।
ਅੱਛਾ ਨਹੀਂ, ਜੇ ਤੇਰੇ ਕੇਕ ਨਹੀਂ ਕੱਟਦਾ, ਜੇ ਤੇਰੇ ਜਨਮ ਦਿਨ ਨਹੀਂ ਮਨਾਉਂਦਾ, ਤੇਰੀਆਂ ਐਨਵਰਸਰੀਆਂ ਨਹੀਂ ਮਨਾਉਂਦੇ, ਤੂੰ ਸਾਡੀ ਮਾਂ ਦੇ ਜੋਡੇ ਪੱਟੇਂਗੀ ਹੈ?
ਹੈ ਹਾਂ, ਜੇ ਪਟੇਂਗੀ ਤੇ ਘੱਟ ਖਾਵੇ, ਵਾਰ-ਵਾਰ ਇਹ ਸੁੱਥਣ ਚ ਹੱਗ ਦਿੰਦੀ। ਮੈਂ ਕੀ ਕਰਾਂ? ਜੇ ਮੈਂ ਇਹਦੀ ਪੈਨਸ਼ਨ ਲੈਣੀ ਆ ਨਾ ਤੇ ਗੰਦ ਇਹਦਾ ਸਾਰਾ ਮਹੀਨਾ ਧੋਣੀ ਆ।
ਤੇਰੀ ਮਾਂ ਨੇ ਬੁੜੀ ਨਹੀਂ ਹੋਣਾ।
ਤੁਸੀਂ ਕਾਹਤੋਂ ਸਾਡੇ ਵੱਲ ਕੀਤੀ ਆ?
ਕਿਉਂ ਤੁਹਾਡੇ ਵੱਲ ਕੀਤੀ?
ਹਾਂ
ਤੁਸੀਂ ਕਹਿ ਕੇ ਰੱਖੀ ਐ।
ਹਾਂ, ਉਹਨੂੰ ਬੇੜਾ ਬਹਿਣੇ ਨੂੰ ਕਿਹਾ ਜਿਹਨੇ ਰੱਖੀ ਆ।
ਤੁਹਾਨੂੰ ਘਰ ਸੀ ਆਹ ਸਾਰਾ, ਪਹਿਲਾਂ ਗੱਲ ਸੁਣ, ਸਾਰਾ ਘਰ ਛੱਡਿਆ ਤੁਹਾਨੂੰ, ਨਾਲ ਦਾ ਪਲਾਟ ਲੈ ਕੇ ਆਪਦੇ ਪੈਸਿਆਂ ਦਾ ਘਰ ਪਾਇਆ। ਮੈਂ ਕਿਹਾ ਮੇਰਾ ਛੋਟਾ ਭਰਾ, ਕੋਈ ਗੱਲ ਨਹੀਂ, ਮੇਰੀ ਨੌਕਰੀ ਲੱਗੀ, ਉਹਦੀ ਨਹੀਂ ਲੱਗੀ ਨਾ, ਪੂਰੀ ਸਾਰੀ ਥਾਂ ਛੱਡੀ, ਸਾਰਾ ਘਰ ਛੱਡਿਆ, ਕੋਠੀ ਵਰਗਾ ਬਾਪੂ ਦਾ ਪਾਇਆ, ਛੱਡਿਆ ਕਿ ਨਹੀਂ ਛੱਡਿਆ? ਮਾਂ ਤੁਸੀਂ ਆਪਦੇ ਆਪ ਨੂੰ ਛੋਟੇ ਨੇ ਕਿਹਾ ਮੈਂ ਸੇਵਾ ਕਰਨੀ ਹੈ ਮਾਂ ਦੀ, ਫੇਰ ਮਾਂ ਛੱਡੀ ਹੈ। ਤੁਹਾਡੇ ਨਾਲ ਵੀ ਠੀਕ ਹੈ, ਸੇਵਾ ਕਰਨੀ ਹੈ ਤੁਸੀਂ ਕਰਨੀ ਹੈ।
ਛੋਟੇ ਤੋਂ ਤਾਂ ਆਪਦੀ ਸੇਵਾ ਨਹੀਂ ਹੁੰਦੀ ਤੇ ਇਹਦੀ ਸੇਵਾ ਕਰਕੇ ਰੰਗ ਲਾ ਦੂਗਾ ਉਹ।
ਉਹ ਤਾਂ ਲੱਗੀ ਜਾਂਦਾ, ਤੇਰੇ ਲੱਛਣਾਂ ਤੋਂ ਪਤਾ ਲੱਗੀ ਜਾਂਦਾ ਵੀ ਤੂੰ ਕਿੰਨੀ ਕੁ ਸੇਵਾ ਕਰ ਲੇਗੀ।
ਹਾਂ ਲੱਗੀ ਜਾਂਦਾ। ਮੇਰੇ ਲੱਛਣ ਤੁਸੀਂ ਪਰਖਦੇ, ਇਹਨਾਂ ਦੇ ਪਰਖਦੇ ਨਹੀਂ। ਅੱਛਾ ਤੂੰ ਤੇ ਉਹਦੀ ਮਾਂ ਵੀ ਭਲੀ ਮਾਨਸ ਬਣਾ ਲਈ ਤੇ ਉਹ ਛੋਟਾ ਵੀ ਭਲਾ ਮਾਨਸ ਕਰ ਲੈ।
ਨਾ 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 ਨਾ, ਤੈਨੂੰ ਭਲੀ ਮਾਨਸ ਬਣਾ ਦਿੰਦੇ ਆ, ਤੂੰ ਬਹੁਤ ਚੰਗਾ ਕੀਤਾ।
ਹਾਂ ਹਾਂ,
ਤੇਰੀ ਮਾਂ ਨੇ ਇਹੀ ਸਿਖਾਇਆ ਵੀ ਝੁੰਡੇ ਪੱਟ ਜਾ ਕੇ ਆਪਣੀ ਸੱਸ ਦੇ।
ਪੱਟ ਜੁੰਡੇ, ਇਹ ਜੁੰਡਿਆਂ ਦੇ ਲੈ ਕੀ ਆ, ਇਹ ਜੁੰਡਿਆਂ ਦੇ ਲੈ ਕੀ ਆ?
ਤੂੰ ਨਹੀਂ ਤੂੰ ਨਹੀਂ ਲੈ ਕੇ ਜਾਓ ਕੰਜਰ ਇੰਨਾ
ਹਾਂ, ਜਦੋਂ ਮੈਂ ਇਹਨੂੰ ਕੁੱਤੇ ਕੋਲੇ ਮੰਜੀ ਡਾਹ ਕੇ ਦਿੱਤੀ ਵੀ ਉੱਥੇ ਬੈਠੀ ਰਹਿ, ਤੈਨੂੰ ਰੋਟੀ ਪੱਕੀ ਮਿਲੂਗੀ।
ਕੁੱਤੇ ਕੋਲੇ ਮੰਜੀ, ਤੇਰੇ ਚਪੇੜਾ ਜੇ ਕਿਤੇ ਮੈਂ ਕਹਿੰਦਾ ਹੁੰਦਾ ਨਾ ਧਰਿਆ ਨਾਲ ਦੀ ਨਾਲ
ਹੈ ਹਾਂ, ਤੂੰ ਤਾਂ ਆਣ ਕੇ ਤੂੰ ਤਾਂ ਪੋਲ ਬੰਨਣ ਲੱਗ ਪਿਆ ਗੱਲਾਂ ਦੇ।
ਨਾ ਦਾ ਤਾਂ ਤੈਨੂੰ ਪਤਾ ਨਾ ਗੁੱਸਾ ਕਰੇਂਗੇ ਹੈ ਛੋਟੇ ਥਾਂ ਮੇਰੇ ਆ ਜਿਹੜੇ ਟੈਟੂ ਖਣਵਾਇਆ ਸਾਲਾ ਜੇ ਇੰਨੇ ਜੋਗਾ ਹੋਵੇ ਨਾ ਤੇ ਤੇਰੇ ਟੈਟੂ ਟੂਟੂ ਕਢਵਾ ਦੇ ਪਹਿਲਾਂ ਸਾਰੇ ਉਹ।
ਹਾਂ
ਇਹ ਸਾਰਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਅੱਛਾ,
ਆ ਜੇ ਨਾ ਮੈਂ ਕਰਦਾ ਗੱਲ ਉਹਦੇ ਨਾਲ ਕੰਜਰ ਨਾਲ।
ਸ਼ਰੀਕ ਇੰਨੀ ਗੱਲ ਨਹੀਂ ਕਹਿੰਦੀ ਹੁੰਦੀ, ਮੇਰੇ ਘਰ 'ਚ ਖੜਾ ਤੂੰ।
ਕੀ ਹੋ ਗਿਆ, ਕੀ ਹੋ ਗਿਆ? ਅੱਜ ਅੱਜ ਫੇਰ ਲੜਾਈ ਪਾਈ ਬੈਠੇ ਹੋ ਸੀ?
ਨਿੱਤ ਦਾ ਕਲੇਸ਼ ਹੈ ਇਹ, ਅੱਜ ਫੇਰ ਲੜਾਈ ਪੇੜ। ਤੂੰ ਕਿੱਥੇ ਮਰਿਆ ਸੀਗਾ?
ਤੇ ਮੈਂ ਸੇਵਾ ਕਰਨ ਗਿਆ ਸੀ ਬਾਈ ਜੀ।
ਕਰ ਲਾ ਸੇਵਾ ਸਾਲਿਆ ਤੇਰਾ ਸੇਵਾ।
ਤੂੰ ਪਹਿਲਾਂ ਮੈਨੂੰ ਉਹ ਦੱਸ, ਤੂੰ ਮੇਰੇ ਵੱਲ ਆ ਕਿ ਇਹਦੇ ਵੱਲ? ਗੱਲ ਸੁਣ, ਇੱਧਰ ਕਰ ਮੂੰਹ।
ਲਾਡੋ ਆਏ ਨਾ ਕਰ, ਤੂੰ ਪਾਸੇ
ਹਾਂ
ਲੈ ਲਾਡੋ ਦੇ ਵੜ ਜਾ ਢੂਏ ਜਾਂ ਮਾਂ ਨੂੰ ਨਾ ਪੁੱਛੀ ਜਿਹਦੇ ਜੁੰਡੇ ਪੱਟਦੇ ਉਹਨੇ।
ਖੜਨਾ ਗੱਲ।
ਆ ਮਾਂ ਨੂੰ ਨਾ ਪੁੱਛੀ ਪਹਿਲਾਂ, ਕੰਜਰ ਕਿਤੋਂ ਦਾ।
ਮਾਂ ਕਿਹੜਾ ਚੰਗੀ ਆ?
ਹਾਂ,
ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ ਇਹੋ ਜਿਹੇ ਦੇ। ਮਾਂ ਮਾੜੀ ਐ ਜਿਹਨੇ ਜੰਮ ਕੇ ਦੁਨੀਆ ਵਿਖਾਤੀ।
ਮਾਂ ਨੇ ਮੇਰੀ ਫੁੱਲ ਵਰਗੀ ਘਰ ਵਾਲੀ ਦੇ ਗਲ ਪੈਂਦੀ ਐ।
ਇਹਨੇ ਮੈਨੂੰ
ਲੈ ਆ ਬੋਲਦੀ
ਉਹ ਤੁਹਾਡਾ
ਕੁੱਟਿਆ,
ਦੇਖ।
ਬੇੜਾ ਬਹਿ ਜਾ ਤੁਹਾਡਾ ਦੋਨਾਂ ਦਾ। ਓਏ ਕੰਜਰੋ, ਮਾਂ ਨੇ ਤੇਰੇ ਘਰ ਵਾਲੀ ਨੂੰ ਕਰਤਾ ਪਤਾ ਨਹੀਂ ਕੀ ਕਰਤਾ, ਤੇ ਘਰ ਵਾਲੀ ਨੇ ਆਹ ਵੇਖ, ਆਹ ਵੇਖ, ਆਹ ਵੇਖ, ਆਹ ਵੇਖ ਕੀ ਕੀਤਾ ਇੱਧਰ, ਆਹ
ਉਹਨੇ ਮਾਰਿਆ ਮੇਰੇ ਪਹਿਲਾਂ ਉਹਨੇ।
ਮੈਨੂੰ ਪਤਾ ਇਹ ਸਾਨੂੰ ਜਰਦੀ ਨਹੀਂ, ਨਾਲੇ ਇਹ ਸਾਰਾ ਦਿਨ ਸੇਵਾ ਕਰਦੀ ਐ ਇਹਦੀ।
ਜੁੰਡੇ ਖਿਲਾਰੇ ਪਏ ਉਹਦੇ। ਉਹ ਜਾ ਮੂਰਿਆ ਕਿਤੋਂ ਦਿਆ, ਜਾ ਮੂਰਿਆ ਕਿਤੋਂ ਦਿਆ, ਤੈਨੂੰ ਬੰਦਾ ਬਣਨ ਬੈਠੇ ਤੈਨੂੰ ਕਿਤੇ ਮਾੜਾ ਮੋਟਾ।
ਇਹਨੇ ਪਹਿਲਾਂ ਮੇਰੇ ਰਸੋਈ 'ਚ ਮਾਰਿਆ,
ਮੂੰਹ ਉੱਡਿਆ ਪਿਆ ਵਿਚਾਰੀ ਦਾ। ਇਹਦਾ- ਇਹ ਇਹ ਲੜਦਾ ਨਹੀਂ ਲੱਗਦੀ ਹੈ ਕਿਤੇ।
ਉਹ ਮਰ ਜਾ ਡੁੱਬ ਕੇ, ਸ਼ਰਮ ਨਾਲ ਮਰ ਜਾ। ਮਾਂ ਪਿਓ ਦੇ ਜੁੰਡੇ ਘਰ ਵਾਲੀ ਪੱਟਦੇ ਤੇ ਫਿਰ ਵੀ ਤੂੰ ਉਹਦੇ ਮਗਰ ਲੱਗਿਆ ਫਿਰਦਾ, ਉਹਦੇ ਉਹਦੇ ਵੜਦਾ ਢੂਏ 'ਚ। ਲਾਡੋ ਕੀ ਹੋ ਗਿਆ, ਲਾਡੋ ਕੀ ਹੋ ਗਿਆ? ਇੱਧਰ ਵੀ ਪੁੱਛ ਲੈ ਮਾਂ ਨੂੰ।
ਤੁਸੀਂ ਨਾ ਬਈ ਸਾਡੇ ਘਰੇ ਗੱਲਾਂ ਬਣਾਉਣੇ ਹੋ ਆ ਕੇ।
ਇਹਨੇ ਮੈਨੂੰ ਜਾੜਨਾ, ਇਹਨਾਂ ਨੇ ਮੈਨੂੰ ਜਾੜਨਾ ਸਣੇ, ਇਹਦੀ ਮਾਂ ਵੀ ਇਹਦੇ ਮਗਰ ਲੱਗੀ ਆ।
ਉਹ ਤੇ ਮੈਂ
ਵੱਡਾ ਭਰਾ ਝਗੜਾ ਫੇਰ ਆਇਆ, ਪਹਿਲਾਂ ਆ ਢਾਈ ਬੈਠੀ ਸੀ ਰਸੋਈ, ਇੱਥੇ ਘੜੀਸੀ ਫਿਰਦੀ ਆ ਫੜ ਕੇ ਮਾਂ ਨੂੰ। ਜੇ ਤੇਰੇ ਸੀਸੀਟੀਵੀ ਲੱਗੇ ਹੋਣ ਤੈਨੂੰ ਪਤਾ ਲੱਗ ਜਾਂਦਾ ਤੇਰੇ ਮਗਰੋਂ ਕੀ ਕਰਦੀ ਹੈ ਮਾਂ ਨਾਲ ਇਹ।
ਬ- ਬਾਈ ਜਦੋਂ ਮੈਂ ਘਰੇ ਆਇਆ ਨਾ, ਤੂੰ ਮੇਰੀ ਘਰ ਵਾਲੀ ਦੇ ਗਲ ਪਿਆ ਵਾ ਸੀ।
ਇਹਨੇ ਮਾਰਿਆ ਮੇਰੇ, ਇਹਨੇ ਵੀ ਮਾਰਿਆ ਮੇਰੇ ਤਾਂ, ਇਹਨੇ ਵੀ ਮਾਰਿਆ, ਇਹਨੇ ਲੱਫੜ ਮਾਰਿਆ ਮੇਰੇ, ਇਹ ਤਾਂ ਪੱਕ ਗੱਲ ਮੈਨੂੰ ਹੱਥ ਘਰੇ ਖੜਾ ਹੋਣਾ ਇਹ।
ਡੁੱਬ ਕੇ ਮਰ ਜਾ ਓਏ, ਡੁੱਬ ਕੇ ਮਰ ਜਾ, ਸ਼ਰਮ ਨਾਲ ਡੁੱਬ ਕੇ ਮਰ ਜਾ, ਬੰਦਾ ਕਰਨ ਬੈਠਾ ਆ।
ਆ ਬੈੱਡ ਤੇ ਬੈਠੀ ਮੈਨੂੰ ਰੋਜ਼ ਕੁੱਟਦੀ ਆ ਬਾ ਕੇ।
ਦੱਸ ਮਾਤਾ,
ਮੈਂ ਤਾਂ ਤੈਨੂੰ ਦੱਸਿਆ ਨਹੀਂ ਸੀ ਕਦੇ ਵੀ ਮੇਰਾ ਪੁੱਤ ਦੁਖੀ ਹੋਊਗਾ, ਮੇਰਾ ਪੁੱਤ ਇੰਨੀ ਜੋਗਰਾ ਹੈ ਨਹੀਂਗਾ। ਇਹ ਤਾਂ ਉੱਤੋਂ ਦੀ ਆਪਣੇ ਸਾਰੇ ਟੱਬਰ ਦੇ ਸਾਰੇ ਟੱਬਰ ਨੂੰ ਘਰੋਂ ਕੱਢਣਾ ਕੀਤਾ ਪੈਣੇ।
ਮਾਂ, ਹੁਣ ਤੂੰ ਵੀ ਬਾਈ ਦੇ ਹੱਕ 'ਚ ਬੋਲੀ ਹੈ।
ਮੈਂ ਬਾਈ ਦਾ ਬਾਈ ਨੇ ਬਚਾਤੀ ਮੇਰੀ ਜਾਨ, ਮੈਂ ਤਾਂ ਅੱਜ ਗਲ ਘੁੱਟ ਦਿੰਦੀ ਇਹ।
ਲੈ ਪਹਿਲਾਂ ਨਾ ਮਾਰੀ ਮੈਂ, ਇੰਨੇ ਦਿਨ ਹੋ ਗਏ ਆ।
ਤੇ ਬੈੱਡ ਤੇ ਬੈਠੀ ਮੈਨੂੰ ਰੋਜ਼ ਕੁੱਟਦੀ ਤੇ ਮੇਰੇ ਵੇਖੇ ਨੀ ਕਿੰਨੀਆਂ ਕਿੰਨੀਆਂ ਸੱਟਾਂ ਮਾਰ ਕੇ ਨੀਲ ਪਾਏ ਪਏ, ਸਾਹ ਮੇਰਾ ਬੰਦ ਕੀਤਾ ਪਿਆ।
ਇਹ
ਸਿਰ 'ਚ ਇਹਨੇ ਇਹਨੇ ਤੇਰੇ ਪਾਇਆ ਕੰਜਰਾ ਕੁਛ ਲਿਆ ਕੇ, ਜਿਹੜਾ ਤੈਨੂੰ ਇੰਨੀ ਅਕਲ ਨਹੀਂ ਆਉਂਦੀ ਵੀ ਕਰੀ ਕੀ ਜਾਂਦੀ ਮਾਂ ਨਾਲ ਇਹ। ਤੇਰੇ ਉੱਥੇ ਸੀਸੀਟੀਵੀ ਕੈਮਰਾ ਟੰਗਿਆ ਹੋਵੇ ਨਾ ਉੱਥੇ ਸਾਹਮਣੇ ਕਰਕੇ ਤੈਨੂੰ ਪਤਾ ਲੱਗ ਜਾ ਮਾਂ ਨਾਲ ਕੀ ਕੁਛ ਆ। ਰਸੋਈ ਚੋਂ ਘੜੀਸ ਕੇ ਇੱਥੇ ਢਾਈ ਬੈਠੀ ਸੀ।
ਕੋਈ ਨਹੀਂ ਲਿਆਈ ਮੈਂ ਘੜੀਸ ਕੇ, ਜਾਣ ਕੇ ਆਂਦਾ ਇਹ।
ਬਾਈ ਪਤਾ ਕੀ ਹੈ
ਨਹੀਂ ਚੜਾਇਆ ਮੈਂ ਆ ਕੇ।
ਇਹ ਮੈਨੂੰ ਕੁੱਟੀ ਜਾਂਦੀ ਸੀਗੀ ਉਲਟਾ।
ਓਏ ਹੋਏ, ਉੱਤੇ ਤੂੰ ਬੈਠੀ ਚੜ ਕੇ ਹਿੱਕ ਤੇ ਉਹਦੇ ਕੁੱਟੀ ਤੈਨੂੰ ਇਹ ਜਾਂਦੀ ਸੀ ਫੇਰ ਛੇਤੀ। ਅੱਛਾ ਤੂੰ ਤੈਨੂੰ ਸਾਡੇ ਨਹੀਂ ਨਹੀਂ ਜਾਣਦਾ ਤੇ ਤੂੰ ਸਾਡੀ ਮਾਂ ਮਾਰਨੀ ਹੈ?
ਹੁਣ ਸਾਡੇ ਤੂੰ ਜਾੜਨਾ ਸਾਡੇ ਘਰੇ ਆ ਕੇ।
ਹੈ ਤੈਨੂੰ ਕੇਕ ਸਾਡੇ ਸਾਡੇ ਕੇਕ ਚੁੱਭਦੇ ਆ। ਤੁਹਾਡਾ ਕੇਕਾਂ ਕੋ ਲੱਗੀ ਰੌਲਾ ਤੁਹਾਡਾ ਕੇਕ ਦਾ ਵਰਸਣੀਆਂ ਜਨਮ ਦਿਨਾਂ ਦਾ ਤੁਹਾਡਾ
ਉਹ ਬਾਈ ਸਾਡਾ ਆਪਣਾ ਕਾਹਦਾ ਰੌਲਾ ਆਪਣਾ ਸਾਡਾ।
ਮੈਂ ਤਾਂ ਕੁਛ ਨਹੀਂ ਕਿਹਾ ਲੈ, ਮੈਂ ਤਾਂ
ਹੈ।
ਬਾਈ ਤੂੰ ਗੱਲਾਂ ਨਾ ਬੜਾ।
ਕੁਛ ਨਹੀਂ ਕਿਹਾ ਗਾ।
ਮੰਮੀ
ਆਪਦੇ ਆਪ- ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇਹਦੇ ਸਿਰ ਤੇ ਹੱਥ ਰੱਖ ਕੇ ਇਹਦੀ ਸਹੁੰ ਖਾ ਕੇ, ਜਵਾਕਾਂ ਨੇ ਉਹਦੇ ਮਾਂ ਪਿਓ ਦੀ ਜੰਮਣ ਵਾਲੇ ਦੀ ਸਹੁੰ ਖਾ ਕੇ ਕਹਿਣੀ ਨਹੀਂ ਆਖਿਆ। ਇਹਨੇ ਇੱਥੇ ਆਉਂਦਿਆਂ ਸਾਰ ਆਖਿਆ ਤੂੰ ਆਂਦੀ ਤੇਰੀ ਡੇਢ ਲੱਖ ਤਨਖਾਹ ਆਖੇ, ਤੂੰ ਆਂਦੀ ਕੇਕ ਕੱਟਦਾ ਘਰ ਵਾਲੀ ਦੇ ਕਦੇ ਜਨਮ ਦਿਨ ਤੇ ਕਦੇ।
ਤੇ ਇਹ ਪੁੱਛ ਲੈ ਫਿਰ, ਇਹ ਤੋਂ ਪੁੱਛੇ ਤਾਂ ਮੇਰੇ ਕਦੇ ਕੇਕ ਦੀ ਇਹਨੇ ਸਟੋਰੀ ਲਾਈ ਹੈ?
ਅੱਛਾ
ਮੇਰੇ ਜਨਮ ਦਿਨ ਤੇ ਕਦੇ ਸਟੋਰੀ ਲਾਈ ਹੈ? ਹੈ ਨਾ ਕਦੇ ਫੇਸਬੁੱਕ ਤੇ ਲਾਈ ਹੈ, ਨਾ WhatsApp ਤੇ ਲਾਈ ਹੈ ਸਟੋਰੀ ਹੈ।
ਅੱਛਾ, ਤੇ ਤੂੰ ਸਾਡੀ ਮਾਂ ਦੇ ਝੁੰਡੇ ਪੱਟੇਂਗੇ ਉਹਦਾ ਕਰਕੇ ਹੈ?
ਮੈਨੂੰ ਤਾਂ ਇਹ ਨਹੀਂ ਪਤਾ ਵੀ ਜਿੱਦਣ ਇਹ ਮੇਰਾ ਤੇ ਇਹਦਾ ਵਿਆਹ ਹੋਇਆ
ਆ ਸੁਣ ਲੈ,
ਲਾਡੋ, ਉੱਥੇ ਉੱਥੇ ਨਾ ਸੇਵਾ ਕਰਨ ਵੇਲੇ ਉਹਦਾ ਮੋਬਾਈਲ ਜਮਾ ਕਰਨਾ ਪੈਂਦਾ, ਪਾਸੇ ਰੱਖਣਾ ਪੈਂਦਾ।
ਕਦੇ। ਅੱਛਾ ਤੂੰ ਸਟੋਰੀ ਲਾਈਵ ਨਹੀਂ ਚੈੱਕ ਹੁੰਦੀ ਤਾਂ ਇਥੋਂ
ਲੈ ਆ ਸੁਣ ਲੈ, ਹੁਣ ਤੈਨੂੰ ਪਤਾ ਲੱਗ ਗਿਆ ਕਿੰਨੀ ਕਰਤੂਤ ਦੀ ਮਾਲਕ ਹੈ। ਹਜੇ ਤੂੰ ਮਾਂ ਨੂੰ ਪੁੱਛਿਆ ਨਾ ਕੀ ਮੇਰੇ ਸਿਰ 'ਚ ਕੀ ਪਾਦਾ ਮਾਂ ਨੇ। ਮਾਂ ਨੇ ਨਹੀਂ ਐਣੇ ਪਾਦਾ ਤੇਰੇ ਸਿਰ 'ਚ। ਇਹਦਾ ਫੋਨ 'ਚ ਲੈ ਰੀਲ ਪਾ ਇਹਦੀ, ਇਹਦਾ ਫੋਨ ਚੈੱਕ ਕਰੀ ਕਿਤੇ, ਪਤਾ ਕੀ ਲਿਖਿਆ ਇਹਦੇ ਫੋਨ ਤੇ?
ਕਦੇ ਰੀਲ ਪਾਈ ਆ?
ਇੱਕ ਸੌ ਤਰਤਾਲੀ ਨੰਬਰ ਸੇਵ ਕੀਤਾ। ਇੱਕ ਸੌ ਤਰਤਾਲੀ ਸਮਝਦਾ ਕੀ ਹੁੰਦਾ?
ਤੁਸੀਂ ਕਿਹੜੇ ਵੇਲੇ ਦੇਖਿਆ ਨੰਬਰ?
ਇੱਕ ਸੌ ਤਰਤਾਲੀ ਸਮਝਦਾ ਹੈ? ਮੈਨੂੰ ਤੇਰੀ ਭਰਜਾਈ ਨੇ ਦੱਸਿਆ, ਹੋਰ ਕਿਵੇਂ ਪਤਾ ਮੈਨੂੰ?
ਅੱਛਾ।
ਠੀਕ ਹੈ, ਇੱਕ ਸੌ ਤਰਤਾਲੀ ਤੇ ਨੰਬਰ ਸੇਵ ਕੀਤਾ। ਸੁਣ ਇੱਧਰ, ਠੀਕ ਹੈ, ਪੂਜਾ ਜੈਡ ਤੇ ਕੀਤਾ, ਸੋਨੀ ਏ ਤੇ ਕੀਤਾ, ਲਾਡੋ ਬੀ ਤੇ, ਪਤਾ ਨਹੀਂ ਕੀ ਕੁਛ ਕਰਕੇ A B C D X Y Z ਕਿੰਨਿਆਂ ਦੇ ਨੰਬਰ ਸੇਵ ਕਰੀ ਬੈਠੀ, ਤੈਨੂੰ ਪਤਾ ਲੱਗਦਾ ਕੁਛ?
ਇਹ ਮਰਵਾਊਗਾ ਮੈਨੂੰ, ਤੂੰ ਮਰਵਾਉਣਾ
ਜਦੋਂ ਬਾਤ ਲੈ ਮਰਵਾਊਗਾ ਤੈਨੂੰ।
ਮੰਮੀ ਤੂੰ ਤੈਨੂੰ ਉਹਨੇ ਕੁਛ ਆਖਿਆ?
ਨਸ਼ੇੜੀ ਤੋਂ, ਤੂੰ ਉਂਗਲਾਂ ਆਣ ਕੇ ਪਾਸੇ ਵਾਲੇ ਲਾਉਂਦੇ ਆ।
ਵੇ ਪੁੱਤ, ਤੇਰੇ ਕਰਕੇ ਮੈਂ ਤੈਨੂੰ ਦੱਸਦੀ ਨਹੀਂ ਵੀ ਮੇਰਾ ਪੁੱਤ ਨਰਮ ਬਾਲਾ ਇਹਨੇ ਤਾਂ ਮੈਨੂੰ ਰੋਜ਼ ਬੈੱਡ ਤੇ ਕੁੱਟਦੀ ਹੁੰਦੀ ਆ ਫੜ ਕੇ, ਬਹਾਨਾ ਬਣਾ ਬਣਾ ਕੇ, ਪਰ ਰਸੋਈ 'ਚ ਨਾ ਵੜੀ, ਆਟਾ ਨਾ ਗੁੰਨੀ, ਤੂੰ ਰੋਟੀ ਨਾ ਖਾ, ਤੂੰ ਇੰਨੇ ਫਲ ਫਰੂਟ ਲਿਆ ਕੇ ਦਿੰਦਾ, ਕੱਲੀ ਬੱਬਰ 'ਚ ਪਾ ਕੇ ਬਹਿ ਜਾਂਦੀ, ਮੇਰੇ ਤੇ ਇੱਕ ਨਾ ਵੀ ਨਹੀਂ ਲਿਆ ਕਦੇ ਵਿਆਹ ਤੋਂ ਲੈ ਕੇ ਖਾ ਲਾ। ਅੱਛਾ, ਉਲਟਾ ਦੁੱਧ 'ਚ ਕਾਜੂ ਬਦਾਮ ਘੋਲ ਘੋਲ ਕੇ ਪੀ ਜਾਂਦੀ, ਮੇਰੇ ਤੇ ਇਹਨੇ ਤੁਰਨ ਹਰਾਤਾ।
ਅੱਛਾ।
ਮੈਂ ਤਾਂ ਤੁਹਾਡੇ ਕਰਕੇ ਵੀ ਮੇਰੇ ਪੁੱਤ ਦਾ ਘਰ ਨਾ ਪੱਟੇ, ਮੇਰਾ ਪੁੱਤ ਨਰਮਾ, ਮੈਂ ਬਾਈਤਲ ਉੱਤੋਂ ਦੀ ਆ ਗਈ ਤੇ ਆਪਾਂ ਨੂੰ ਉਜਾੜੀ ਜਾਂਦੀ ਸਾਰਿਆਂ ਨੂੰ। ਵੇਖ ਮੇਰਾ ਹਾਲ ਕੀ ਕੀਤਾ ਪਿਆ। ਮੈਂ ਇਹੋ ਜਿਹੀ ਸੀ ਜਦੋਂ ਤੇਰਾ ਪਿਓ ਜਿਉਂਦਾ ਸੀ।
ਜੇ ਤੂੰ ਇਹਨਾਂ ਦੇ ਮਗਰ ਲੱਗਣਾ ਨਾ ਤਾਂ ਤੂੰ ਵੀ ਇੱਥੋਂ ਟੱਬ।
ਹਾਂ,
ਹਾਂ
ਅੱਛਾ, ਤੇ ਤੂੰ ਕਿਹਦੇ ਨਾਲ
ਜਦੋਂ ਤੇ
ਹਾਂ,
ਰਹੇਂਗੀ? ਇਹ ਡੱਬ
ਤੂੰ
ਲਾਡੋ, ਤੂੰ ਹਿਸਾਬ ਚ ਰਹਿ।
ਲੈ, ਪਹਿਲਾਂ ਤਾਂ ਲਾਡੋ ਕੱਟ, ਫੇਰ ਬੰਦਾ ਬਣੇਗਾ ਤੂੰ ਲਾਡੋ। ਇਹਨੂੰ ਪੁੱਛ ਪਹਿਲਾਂ ਕਿੱਥੇ ਕਿੱਥੇ ਫੋਨ ਚੱਲਦੇ ਆ ਇਹਦੇ।
ਮੈਥੋਂ ਤੂੰ ਸਿਰ ਨਾ ਪੜਵਾਲੀ ਚੱਲ, ਤੂੰ ਆਪਦੇ ਭਰਾ ਨਾਲ ਹੀ ਚੱਲ ਤੇ ਨਾਲੇ ਲੈ ਜਾ ਆਪਦੀ ਮਾਂ ਨੂੰ।
ਤੂੰ ਉਹਦੇ ਪੈਕ ਕਰ ਲੈ ਬ-
ਭਰਾਵਾ, ਗੱਲ ਸੁਣ ਲੈ ਮੇਰੀ, ਤੁਹਾਨੂੰ ਹਾਂ ਚੀਜ਼ਾਂ ਕਰਨ ਦੀ ਲੋੜ ਨਹੀਂ, ਨਾ ਅਸੀਂ ਇਹ ਚੀਜ਼ਾਂ ਕਰਵਾਉਣੀਆਂ, ਠੀਕ ਹੈ? ਤੂੰ ਰਹਿ ਬਸ ਰਸ। ਇਹ ਪਤਾ ਕੀ ਬੋਲੀ ਤੇਰੇ ਆਉਣ ਤੋਂ ਪਹਿਲਾਂ? ਕਹਿੰਦੀ, ਇੱਧਰ ਸੁਣ ਮੇਰੀ ਗੱਲ, ਇੱਥੇ ਆ ਜਾ, ਮੈਂ ਦੱਸ ਦੇਣਾ ਤੈਨੂੰ ਕੀ ਕਹਿੰਦੀ ਹੈ।
ਮਾਂ ਨੂੰ ਤੂੰ।
ਕਹਿੰਦੀ ਨਸ਼ੇੜੀ ਮੇਰੇ ਮੱਥੇ ਮਾਰਿਆ। ਨਸ਼ੇੜੀ ਕਦੋਂ ਬਣਿਆ? ਪੰਦਰਾਂ ਸਾਲ ਹੋ ਗਏ ਤੇਰੇ ਵਿਆਹ ਨੂੰ, ਚੌਦਾਂ ਸਾਲ। ਕਦੋਂ ਦਾ ਨਸ਼ਾ ਕਰਨ ਲੱਗਿਆ ਤੂੰ?
ਮੈਂ ਕਿਹੜਾ ਨਸ਼ਾ ਕਰਨਾ ਗੁਰਦੁਆਰੇ?
ਕਰਦਾ ਕਿਉਂ ਨਹੀਂਗਾ?
ਮੈਂ ਤਾਂ ਆਪਦੇ ਸਵੇਰ ਸ਼ਾਮ ਮੱਥਾ ਟੇਕਦਾ, ਮੈਨੂੰ ਤਾਂ ਮੈਂ
ਉਹ ਤਾਂ ਤੇਰੀ ਬੋਲੀ ਤੋਂ ਪਤਾ ਲੱਗੀ ਜਾਂਦਾ ਹੈ। ਤੂੰ ਕਰਨ ਕਦੋਂ ਦਾ? ਤਿੰਨ ਚਾਰ ਸਾਲਾਂ ਦਾ ਲੱਗਿਆ ਨਾ ਕਰਦਾ।
ਲੱਗਦਾ ਕਰਦਾ ਇਹ, ਕਰਦਾ ਇਹ।
ਹਾਂ ਤੇ ਕਰਦਾ ਤਿੰਨ ਚਾਰ ਸਾਲਾਂ ਦਾ ਲੱਗਿਆ ਨਾ। ਕਿਉਂ ਲੱਗਾ? ਤੇਰਾ ਲਾਇਆ ਲੱਗਾ, ਜਦੋਂ ਤੇ ਤੇਰੇ ਨੰਬਰ ਪਤਾ ਨਹੀਂ ਕਿਹਨੂੰ ਕਿਹਨੂੰ ਮਿਲਾ ਕੇ ਬੈਠੀ ਰਹਿੰਦੀ ਆ ਉਦੋਂ ਦਾ। ਆ ਜਦੋਂ ਅ- ਡਰ ਤਾਂ ਇਸ ਗੱਲ ਦਾ ਇਹਨੂੰ ਵੀ ਮਾਂ ਕਿਤੇ ਦੱਸ ਨਾ ਦੇਵੇ ਵੀ ਪਤਾ ਨਹੀਂ ਕਿਹਦੇ ਕਿਹਦੇ ਨਾਲ ਗੱਲਾਂ ਮਾਰਦੀ ਹੈ।
ਇਹ ਤਾਂ ਡੇਰੇ ਚ ਵੜ ਜਾਂਦਾ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ। ਜੇ ਮੈਂ ਕੋਲ ਆਵਾਜ਼ ਮਾਰ ਲਾ, ਪਾਣੀ ਦਾ ਗਲਾਸ ਦੇ ਜਾ ਤੇ ਤਾਂ।
ਨੀ ਤੇਰੇ ਸੰਗੀ ਨੱਪ ਜੂ, ਚੁੱਪ ਕਰ, ਸਾਨੂੰ ਜਾੜੇਂਗੀ
ਜ਼ਬਾਨ ਅੰਦਰ
ਹਾਂ,
ਤੂੰ।
ਰੱਖੀ ਆਪਦੀ ਚੰਗੀ
ਹਾਂ
ਤੇਰੇ ਪਿਓ ਦੀ ਪੈਨਸ਼ਨ ਸਾਰੀ ਇਹਦੇ
ਸੁੰਗੀ, ਜਿਹੜਾ ਪਹਿਲਾਂ ਹੋ ਗਿਆ ਹੋ ਗਿਆ।
ਜ਼ਬਾਨ ਨਾ ਬੋਲ ਕੁਛ।
ਬੱਬਰ ਚ ਪਾ ਦਿੰਨੀ ਆ ਮੈਂ।
ਅੱਛਾ, ਤੁਸੀਂ ਇੱਕ ਪਾਸੇ ਹੋ ਗਏ, ਮੈਂ ਇਕੱਲੀ ਹੋ ਗਈ।
ਕੱਲੀ ਤੂੰ ਹੋਈ ਆ ਆਪਦੇ ਲੱਛਣਾਂ ਨਾਲ, ਅਸੀਂ ਨਹੀਂ ਕੱਲੀ ਕੁੱਲੀ ਕੀਤਾ ਤੈਨੂੰ। ਪਹਿਲੀ ਗੱਲ ਤਾਂ ਤੇਰਾ ਬੇੜਾ ਗਰਕ ਹੋਇਆ। ਕਦੇ ਇਹਦਾ ਫੋਨ ਚੈੱਕ ਕੀਤਾ ਵੀ ਫੋਨ ਦੇ ਵਿੱਚ ਹੈ ਕੀ ਇਹਦੇ ਦੇ ਵਿੱਚ?
ਫੋਨ ਮੈਂ ਚ ਲਾਡੂ ਚੱਕ ਫੋਨ ਆਪਾਂ ਦੇਖੀਏ।
ਹੈ ਨਹੀਂਗਾ ਫੋਨ ਫਾਨ ਮੇਰੇ ਕੋਲੇ ਹੈ ਨਹੀਂਗਾ,
ਉਹ ਪਿਆ ਪਿਆ ਫਿਰ ਉਹ
ਆ ਪਿਆ ਫਰਿੱਜ ਤੇ।
ਨਹੀਂਗਾ।
ਤੇਰਾ ਬੇੜਾ ਤੇਰਾ। ਆ ਦੇਖ ਓਏ, ਆ ਦੇਖ, ਆ ਦੇਖ। ਪਹਿਲਾਂ ਆ ਜੋ ਡੇਢ ਡੇਢ ਲੱਖ ਦੇ ਫੋਨ ਇਹਨੂੰ ਲੈ ਕੇ ਦੇਂਗਾ, ਠੀਕ ਹੈ, ਤੇ ਪ- ਚੰਗੇ ਲੱਛਣ ਕਰੂ ਇਹ?
ਇਹ ਤਾਂ ਬਈ ਸਕੀਮ 'ਚ ਨਿਕਲਿਆ ਨੰਬਰ।
ਬਸ ਬਸ, ਆਹ ਸਕੀਮ ਚ ਨਿਕਲਿਆ ਵੀ ਇੱਕ ਸੌ ਤੇਰਾਂ ਲਿਖੀ ਬੈਠੀ ਨਾ ਜਿਹੜਾ, ਆਹ ਸਕੀਮ ਚ ਨਿਕਲਿਆ ਫੋਨ ਫਿਰ ਇਹ, ਜੇ ਤੂੰ ਨਹੀਂ ਲੈ ਕੇ ਦਿੱਤਾ ਤਾਂ ਤੈਨੂੰ ਨਹੀਂ ਪਤਾ ਦੀਵੇ ਥੱਲੇ ਹਨੇਰਾ ਇੱਥੇ ਫਿਰ।
ਲੈ ਵੇਲਾ ਕਿੰਨਾ ਘਰ ਪਾੜਦਾ ਕੇ ਸ਼ਰੀਕ ਇੰਨੀ ਗੱਲ ਕਹਿ ਜੇ ਮੱਚਦਾ ਆਪਣੇ ਤੇ ਮੱਚਦਾ ਵੀ ਆਈਫੋਨ ਲਈ ਬੈਠੇ ਆ।
ਘਰ ਪੜਦਾ ਕਿ ਤੂੰ ਯਾਰ ਛੱਡ, ਦਫਾ ਕਰ, ਮੈਂ ਨਹੀਂ ਲੈਣਾ ਉਸ ਗੱਲ ਤੋਂ ਕੋਈ, ਜਿਹਦਾ ਮਰਜ਼ੀ ਹੋਵੇ, ਜਿੱਥੋਂ ਮਰਜ਼ੀ ਆ ਗਿਆ, ਠੀਕ ਹੈ।
ਬਾਈ, ਤੂੰ ਸਾਡੀ ਨਾ ਬੇਇੱਜ਼ਤੀ ਨਾ ਕਰ, ਪਰ ਉਹ ਮੈਂ ਦੇਖਦਾ ਮੰਮੀ ਸੱਚੀ ਤਰ੍ਹਾਂ ਇਹਨੇ ਇਹਨੇ ਵਾਲ ਵੂਲ ਪੜਦੇ ਆ।
ਤੇ ਹੋਰ ਹਾਲ ਨਹੀਂ ਦਿਸੀ ਜਾਂਦਾ ਤੈਨੂੰ ਮੇਰਾ? ਮੈਂ ਇਹੋ ਜੀ ਸੀ ਜਦੋਂ ਇਹ ਵਿਆਹ ਕੇ ਲਿਆਂਦੀ ਐ।
ਬਾਈ ਕੋਈ ਗੱਲ ਤਾਂ ਨਹੀਂ ਬਣਾਉਂਦਾ?
ਨਹੀਂ, ਕੋਈ ਗੱਲ ਨਹੀਂ ਬਣਾਉਂਦਾ ਗਾ, ਅੱਜ ਤੱਕ ਤੈਨੇ ਬਣਾਈਆਂ ਨਾ ਗੱਲਾਂ, ਵੱਡਾ ਸੀ ਲੋਕਾਂ ਦੇ ਫੈਸਲੇ ਕਰਦਾ ਹੈ।
ਆ ਕੀ ਬੋਲੀ ਜਾਂਦੀ ਆ? ਆ
ਕੁਛ ਨਹੀਂ ਬੋਲਦੀ ਇਹ, ਜਾਣ ਕੇ ਕਰਦੀ ਇਹਦੇ ਮਗਰ ਲੱਗ ਕੇ। ਅੱਛਾ ਤੂੰ ਨੀ- ਤੁਸੀਂ ਤਿੰਨੇ ਇੱਕੇ ਥਾਂ ਹੋ ਗਏ ਤਾਂ ਮੈਂ ਹੋ ਗਈ ਇਕੱਲੀ।
ਲਾਡੋ, ਤੂੰ ਦੇਖ ਲਾ।
ਮੇਰੀ ਗੱਲ ਸੁਣ, ਇਹ ਬੰਦਾ ਨਾ ਇਹ ਆਣ ਕੇ ਘਰੇ ਵਿਗਾੜ ਪਾਉਂਦਾ। ਇਹਨੂੰ ਆਇਆ ਡੇਢ ਲੱਖ ਦਾ ਤਾਂ ਢੂਆ ਪਾ ਪਾ ਵੀ ਭਰਿਆ ਨਹੀਂ ਮੇਰਾ।
ਅੱਛਾ ਤੂੰ
ਹੁਣ ਬੱਬਰ ਮੈਂ ਉਹਦੇ ਤੀਹ ਪੈਂਤੀ ਹਜ਼ਾਰ ਨਾਲ ਵੀ ਭਰਾ,
ਨਹੀਂ ਨਹੀਂ, ਤੂੰ ਢਾਹ ਕੇ
ਨਹੀਂ ਨਹੀਂ
ਜਿਹੜੀ ਉਹਦੀ ਪੈਨਸ਼ਨ ਤੇ ਇਹਦੀ ਅੱਖ ਆ।
ਸਾਡੀ ਤੂੰ ਢਾਹ ਕੇ ਸਾਡੀ ਮਾਂ ਦੀ ਹਿੱਕ ਤੇ ਬੈਠੀ ਰਹੇਂਗਾ, ਅਸੀਂ ਅੱਖੀਂ ਵੇਖੀ ਜਾਈਏ, ਹਨਾ?
ਹਾਂ, ਪੈਨਸ਼ਨ ਤੇ ਅੱਖ ਆ, ਤੈਨੂੰ ਨਹੀਂ ਪਤਾਗਾ।
ਲਾਡੋ ਨਾ, ਮੈਂ ਤੇਰੀਆਂ ਬਹੁਤ ਗੱਲਾਂ ਲੁਕੋਈਆਂ।
ਕਿਹੜੀ ਪੈਨਸ਼ਨ ਤੇ?
ਹਾਂ,
ਮੈਂ ਤੇਰੇ ਭਰਾਵਾਂ ਨੂੰ, ਤੇਰੇ ਪਿਓ ਨੂੰ ਸੱਦੂੰਗਾ ਤੇ ਉਹ ਦੇਖੂ, ਦਿਖਾਊਂਗਾ ਵੀ ਮੇਰੀ ਮਾਂ ਦਾ ਤੂੰ ਕੀ ਹਾਲ ਕੀਤਾ।
ਇਉਂ ਕਰ, ਲੱਗ ਇਹਨਾਂ ਦੇ ਮਗਰ ਤੇ ਮੈਂ ਜਵਾਕ ਛੱਡਦੀ, ਮੈਂ ਘਰ ਛੱਡਦੀ ਤੇ ਮੈਂ ਜਾ ਵੜਦੀ ਆ, ਜੇ
ਮੈਂ ਸਿਰਫ ਮੈਂ ਸਿਰਫ
ਕੋਈ ਜਵਾਕ ਛੱਡਣ ਦੀ ਲੋੜ ਨਹੀਂ, ਕੋਈ ਜਵਾਕ ਛੱਡਣ ਦੀ
ਤੈਨੂੰ ਮੈਂ ਮਾੜੀ ਲੱਗਦੀ ਆ। ਚੰਗਾ।
ਮੈਂ ਸਿਰਫ ਆਪਦੀ
ਲੋੜ ਨਹੀਂ।
ਹਾਂ,
ਮੈਂ ਲੈ ਕੇ ਜਾਣਾ ਮਾਂ ਨੂੰ ਨਾਲ, ਅੱਜ ਤੋਂ ਬਾਅਦ ਤੁਹਾਡੇ ਘਰ ਵੱਲ ਝਾਕਣ ਵੀ ਨਹੀਂ ਦੇਣਾ ਮੈਂ ਇਹਨੂੰ।
ਨਹੀਂ ਬਈ,
ਅ- ਇਹ ਤਾਂ ਬੱਬਰ ਭਰ ਲੈ, ਜਿਹੜੀ ਇਹਦੀ ਪੈਨਸ਼ਨ ਆਉਂਦੀ ਨਾ ਭਰ ਲੈ, ਉਹਦੇ ਢਿੱਡ 'ਚ ਪਾ ਲੈ ਤੇ ਇੱਥੋਂ ਡੇਢ ਲੱਖ ਨਾਲ ਤਾਂ ਢਿੱਡ ਤੇਰਾ ਭਰਿਆ ਨਹੀਂ।
ਆ ਢਿੱਡ ਤਾਂ ਤੇਰਾ ਦਿਸੀ ਜਾਂਦਾ ਜਿਹੜੇ ਪਾ ਪਾ ਕੇ ਨੇ ਅ- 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 ਫੂਕ ਮਾਰੇ ਉੜਦੀ ਹੁੰਦੀ, ਉਹ ਵਿਆਹ ਕੇ
ਹਾਂ,
ਨਹੀਂ ਬਈ, ਮੈਂ ਮੈਂ ਤਾਂ ਆਪ ਮੈਂ ਤਾਂ ਆਪ
ਲਿਆਂਦੀ ਆ। ਆ ਕ- ਕੱਟੇ ਵਰਗੀ ਕੀਤੀ ਆ ਖਵਾ ਖਵਾ ਕੇ ਮਾਂ ਦੇ ਉੱਤੇ ਬੈਠਣ।
ਇੰਨੀਆਂ ਗੱਲਾਂ ਕਰਵਾਈ ਨਾ ਮੈਨੂੰ ਸ਼ਰੀਕ ਤੋਂ ਤੂੰ। ਹਾਂ ਹਾਂ,
ਕੀ ਗੱਲਾਂ ਕਰਾਈਏ ਨਾ? ਮੈਂ ਆਪਦੀ ਮਾਂ ਦੇ ਸਹਾਰੇ ਦਿਨ ਕੱਢਦਾ ਸੀਗਾ ਮੈਂ ਤੇਰੀ।
ਤਾਂ ਮੈਨੂੰ ਵਿਆਹ ਕੇ ਨਹੀਂ ਸੀ ਲਿਆਉਣਾ? ਮੈਂ ਜਾਣੀ ਆ, ਚੰਗਾ।
ਤੇਰੀਆਂ ਗੱਲਾਂ ਮੈਥੋਂ ਫੇਲ ਹੋਈਆਂ।
ਕਿਤੇ ਨਹੀਂ ਜਾਣ ਦੀ ਲੋੜ ਹੈਰੀ, ਗੱਲ ਸੁਣ ਲੈ ਮੇਰੀ, ਮੇਰੀ ਗੱਲ ਸੁਣ ਲੈ।
ਹਾਂ।
ਆਪਦੀ ਲਾਡੋ ਲੂਡੋ ਰੱਖ ਕੋਲੇ। ਪੈਨਸ਼ਨ ਦਾ ਨਾ ਤੈਨੂੰ ਭੁਲੇਖਾ ਵੀ ਚੌਵੀ ਪੱਚੀ ਹਜ਼ਾਰ ਬਾਪੂ ਦੀ ਪੈਨਸ਼ਨ ਆਉਂਦੀ ਹੈ, ਪੰਦਰਾਂ ਸੌ ਦੋ ਹਜ਼ਾਰ ਬੁਢਾਪਾ ਪੈਨਸ਼ਨ, ਉਹ ਵੀ ਰੱਖੋ ਤੁਸੀਂ। ਘਰ ਵੀ ਤੁਹਾਨੂੰ ਛੱਡਿਆ ਵਾ, ਆਪਦਾ ਘਰ ਪਾਇਆ, ਸਾਰਾ ਕੁਝ ਤੁਹਾਨੂੰ ਪਤਾ ਇਸ ਗੱਲ ਦਾ। ਮਾਤਾ ਨੂੰ ਮੈਂ ਲੈ ਕੇ ਚੱਲਿਆ ਨਾਲ ਅੱਜ ਤੋਂ ਬਾਅਦ।
ਨਹੀਂ ਬਈ, ਮੈਂ ਆਪਦੀ ਮਾਂ ਦੀ ਸੇਵਾ ਕਰਨੀ।
ਤੂੰ ਮੇਰੀ ਗੱਲ ਸੁਣ ਲੈ, ਤੂੰ ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਆਪਦਾ ਘਰ,
ਭਰ ਲੈਣ ਦੇ ਝੋਲੀ, ਆਪਾਂ ਤਾਂ ਭਰ ਲਈ, ਗੰਦ ਨਾ ਹੁਣ ਇਹਨੂੰ ਵੀ ਭਰ ਲੈਣ ਦੇ।
ਤੂੰ ਮੈਂ ਤੇ ਭਰਾ ਨਾਲ ਕਰਦਾ ਗੱਲ।
ਕੋਈ ਲੋੜ ਨਹੀਂ ਆਪਦਾ ਘਰ ਪੱਟਣ ਦੀ।
ਹਾਂ,
ਮੇਰੀ ਗੱਲ ਸੁਣ ਲੈ, ਬਸ ਉਹ ਰਸੋ ਆਪਦੇ ਘਰੇ। ਤੇਰਾ ਮਾਂ ਨੂੰ ਮਿਲਣ ਨੂੰ ਜੀ ਕਰੇ ਨਾ ਤਾਂ ਉਧਰ ਮੇਰੇ ਵਾਲੇ ਪਾਸੇ ਆ ਕੇ ਜਦੋਂ ਮਰਜ਼ੀ ਬੇਸ਼ੱਕ ਸਾਰੀ ਦਿਹਾੜੀ ਬੈਠਾ ਰਹੇ, ਠੀਕ ਹੈ ਨਾ?
ਨਹੀਂ ਬਈ, ਮੈਂ ਤਾਂ ਇਹਦੇ ਭਰਾ ਨੂੰ ਸੱਦ ਕੇ ਸਾਰੀ ਗੱਲ ਕਰੂੰਗਾ ਤੇ ਪਰ ਮੈਂ ਆਪਦੀ ਮਾਂ ਦੀ ਸੇਵਾ ਵੀ ਕਰੂੰਗਾ ਬਈ।
ਤੂੰ ਵੇਖ ਲਈ ਤੇਰੀ ਸੇਵਾ, ਤੂੰ ਡੇਰਿਆਂ 'ਚ ਕਰਨਾ ਸੇਵਾ, ਜਿੱਥੇ ਇਹ ਤਾਂ ਢਾਹ ਕੇ ਮਾਂ ਦੇ ਉੱਤੇ ਬੈਠੀ, ਤੂੰ ਕੀ ਸੇਵਾ ਕਰੇਂਗਾ ਯਾਰ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਬਾਈ ਪਹਿਲਾਂ।
ਮੈਂ ਮੈਂ ਕਹਿੰਦਾ ਵੀ ਜੇ ਤੇਰੀ ਭਰਜਾਈ ਕਿਤੇ ਇੱਥੇ ਹੁੰਦੀ ਨਾ, ਕੁਦਰਤੀ ਪੇਕੀ ਗਈ ਵੀ ਆ, ਤਾਂ ਮੈਂ ਤੇ ਉਹ ਜੁੰਡੇ ਪਟਾਉਂਦਾ ਸੱਦ ਕੇ ਜ- ਅ- ਬੁਰਾ ਹਾਲ ਕਰਦਾ।
ਆ ਪੱਟੇ ਵੀ ਆ ਜੁੰਡੇ ਮੇਰੇ, ਪੱਟੇ ਵੀ ਆ।
ਆ ਵੇਖ, ਬਸ ਕੋਈ ਗੱਲ ਨਹੀਂ, ਤੁਸੀਂ ਬਸੋ ਰਸੋ, ਮੈਂ ਮਾਂ ਨੂੰ ਲੈ ਕੇ ਚੱਲਿਆ ਨਾਲ, ਠੀਕ ਹੈ? ਜਦੋਂ ਤੁਹਾਨੂੰ ਲੱਗੇ ਨਾ ਵੀ ਹਾਂ ਤੁਸੀਂ ਸੇਵਾ ਕਰਨ ਜੋਗੇ ਹੈਗੇ, ਤਾਂ ਉਧਰ ਆ ਕੇ ਮਾਂ ਨੂੰ ਮਿਲ ਲਈ। ਮੈਂ ਨਹੀਂ ਇੱਧਰ ਆਉਣ ਦੇਣਾ ਸਾਰੀ ਉਮਰ। ਹੁਣ ਪੈਨਸ਼ਨ ਵੀ ਪੈਨਸ਼ਨ ਵੀ ਲਾਓ ਤੁਸੀਂ, ਸਾਰਾ ਕੁਝ ਖਾਓ।
ਹਾਏ ਰੱਬਾ,
ਹੱਥ ਬੱਧੇ, ਹੱਥ ਬੱਧੇ ਜਾ।
ਤੂੰ ਪੱਟਦਾ ਮੇਰਾ ਘਰ, ਤੂੰ ਪੱਟਦਾ।
ਹਾਂ, ਪੱਟ ਤਾ।
ਉਹ ਮੇਰੀ ਮਾਂ,
ਤੂੰ ਉਹਨਾਂ ਦੇ ਮਗਰ ਲੱਗਦਾ ਏ, ਤੂੰ ਉਹਨਾਂ ਦੇ ਮਗਰ ਲੱਗਦਾ ਏ। ਹਾਂ, ਤੇਰੇ ਨਸ਼ੇ ਪੱਤੇ ਨਹੀਂ ਤੇਰੇ ਪੂਰੇ ਹੁੰਦੇ।
ਮੇਰੀ ਮਾਂ ਹੁਣ ਮੈਂ, ਮੇਰੀ ਮਾਂ ਰੱਬ ਵਰਗੀ ਮਾਂ, ਤੂੰ ਉਹ ਮੇਰੀ ਘਰੋਂ ਕੱਢਤੀ।
ਮਾਰਨ ਦੇ ਉਹਨਾਂ ਨੂੰ, ਮਾਰਨ ਦੇ ਉਹਨਾਂ ਨੂੰ ਗੰਦ ਚ ਹੱਥ, ਤੈਨੂੰ ਵੀ ਪਤਾ ਲੱਗ ਜੂਗਾ। ਮਾਰ ਲੈਣ ਦੇ, ਚਾਰਾਂ ਦਿਨਾਂ ਨੂੰ ਇੱਥੇ ਫਿਰੂਗੀ ਲੱਗਾ।
ਤੂੰ ਤਾਂ ਨਾ ਮੇਰੀ ਪੱਟੀ ਮੇਸ ਕਰਾਤੀ, ਤੂੰ ਮੈਨੂੰ ਕਿਸੇ ਪਾਸੇ ਦਾ ਨਹੀਂ ਛੱਡਿਆ, ਮੇਰਾ ਸਾਰਾ ਕੁਝ ਖਰਾਬ ਕਰਤਾ ਤੂੰ।
ਹਾਂ, ਲਾਈ ਲੱਗ ਨਾ ਹੋਵੇ ਤਾਂ ਇਹ ਬੰਦਾ ਲਾਈ ਲੱਗ,
ਹਾਏ ਓਏ ਰੱਬਾ, ਹਾਏ ਓਏ।
ਲਾਈ ਲੱਗ ਜਮਾ ਮਾਰ ਗਾ, ਲੱਛਣ ਜਮਾ ਮਾਂ ਤੇ ਗਏ ਲਾਈ ਲੱਗਦੇ ਨਾ ਹੁਣ ਤਾਂ। ਬਸ ਹੁਣ ਵੀ ਤਾਂ ਮਰਿਆ ਹੀ ਆ, ਮਰ ਜਾ ਕਿਸੇ ਦਿਨ।